ਜੀ ਵਾਹਿਗੁਰੂ ਸਾਹਿਬ ਜੀਓ। ਮਨਸਾ ਪੂਰਨ ਸ਼ਰਣਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੈ ਹੋਰ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਨੀਐ ਘਰ ਤਾ ਕੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੀਸਰ ਗ੍ਰਿਹਸਤ ਮੈਂ ਭੋਗੀ। ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਮਿਲ ਬੈਠ ਕਰਕੇ ਵਾਹਿਗੁਰੂ ਪਰਮੇਸ਼ਰ ਜੀ ਦੇ ਗੁਣ ਗਾਉਣ ਦਾ ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਗੁਰਮੁਖੋ, ਪਾਵਨ ਬਾਣੀ ਸ੍ਰੀ SukhmaniSahib 16ਵੀਂ ਅਸ਼ਟਪਦੀ ਆਪਾਂ ਵਿਚਾਰ ਰਹੇ ਹਾਂ ਔਰ ਇਹ 16ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਦੇ ਵਿੱਚ ਉਚਾਰਨ ਕੀਤਾ, ਨਾਲ ਸਰਵਨ ਕੀਤਾ। ਇਹਦੀ ਵਿਚਾਰ ਅੱਜ ਆਪਾਂ ਕਰਨੀ ਹੈ। ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ।
ਕਿਨੈ ਦਾ ਅਰਥ ਹੁੰਦਾ ਕਿਸੇ ਨੇ ਵੀ ਨਹੀਂ, ਕੇਵਲ ਆਮ ਇਨਸਾਨ ਹੀ ਨਹੀਂ, ਕਿਸੇ ਦੇਵੀ ਨੇ, ਕਿਸੇ ਦੇਵਤੇ ਨੇ, ਕਿਸੇ ਪੀਰ ਨੇ, ਕਿਸੇ ਪੈਗੰਬਰ ਨੇ, ਕਿਸੇ ਵੱਡੇ ਤੋਂ ਵੱਡੇ ਗਿਆਨੀ ਵਿਦਵਾਨ ਪੰਡਤ ਨੇ, ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਉਹਦਾ ਅੰਤ ਉਸ ਪੁਰਖ ਦਾ, ਜੋ ਪੁਰਖ ਦਾ ਅਰਥ ਹੈ ਇੱਕ ਰਸ ਵਿਆਪਕ ਪਰਮਾਤਮਾ, ਉਹਦਾ ਕਿਸੇ ਨੇ ਵੀ ਅੰਤ ਨਹੀਂ ਪਾਇਆ। ਅਸੀਂ ਗੁਰਮੁਖੋ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਅਸੀਂ ਗੰਭੀਰਤਾ ਦੇ ਨਾਲ ਪੜ੍ਹਦੇ ਹਾਂ ਤੇ ਸਤਿਗੁਰਾਂ ਦਾ ਇੱਕ ਬਚਨ ਸਾਨੂੰ ਪ੍ਰਾਪਤ ਹੁੰਦਾ ਹੈ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸਨਕ ਸਨੰਦ, ਸਨਤ ਤੇ ਸਨਤ ਕੁਮਾਰ, ਇਹ ਚਾਰ ਪੁੱਤਰ ਮੰਨੇ ਜਾਂਦੇ ਆ ਬ੍ਰਹਮਾ ਜੀ ਦੇ। ਬ੍ਰਹਮਾ ਨੂੰ ਕਿਹਾ ਜਾਂਦਾ ਸ੍ਰਿਸ਼ਟੀ ਦਾ ਕਰਤਾ ਸਨਾਤਨ ਮਤ ਦੇ ਅਨੁਸਾਰ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਕਹਿਣ ਲੱਗੇ ਨਾ ਬ੍ਰਹਮਾ ਤੇ ਨਾ ਉਹਦੇ ਪੁੱਤਰਾਂ ਨੇ ਉਸ ਪਰਮੇਸ਼ਰ ਦਾ ਅੰਤ ਨਹੀਂ ਜੇ ਪਾਇਆ। ਸਨਕ ਸਨੰਦ ਮਹੇਸ਼ ਸਮਾਨਾ, ਮਹੇਸ਼ ਕਹਿੰਦੇ ਨੇ ਸ਼ਿਵ ਨੂੰ, ਸ਼ਿਵ ਵਰਗੇ ਦੇਵਤੇ ਨੇ, ਬ੍ਰਹਮਾ ਉਹਦੇ ਪੁੱਤਰਾਂ ਨੇ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸ਼ੇਖ ਨਾਗ ਮੰਨਿਆ ਜਾਂਦਾ ਵੀ ਹਜ਼ਾਰਾਂ ਮੂੰਹ ਨੇ ਸ਼ੇਖ ਨਾਗ ਦੇ, ਇਹ ਸੱਪਾਂ ਦਾ ਦੇਵਤਾ ਮੰਨਿਆ ਜਾਂਦਾ ਹੈ। ਹਜ਼ਾਰਾਂ ਜੀਭਾਂ ਨੇ ਔਰ ਹਰ ਇੱਕ ਜੀਭ ਦੇ ਵਿੱਚੋਂ ਗੁਰਮੁਖੋ ਹਰ ਨਵੇਂ ਵਾਰ ਇੱਕ ਨਵਾਂ ਨਾਮ ਉਚਾਰਦਾ ਰੱਬ ਦਾ। ਤੁਸੀਂ ਦੇਖੋ ਵੀ ਹਜ਼ਾਰਾਂ ਜੀਭਾਂ ਤੇ ਹਰ ਇੱਕ ਜੀਭ ਦੇ ਵਿੱਚੋਂ ਜਦੋਂ ਵੀ ਬੋਲਣਾ ਨਵੇਂ ਨਾਮ ਨਾਲ ਉਸਤਤ ਕਰਨੀ ਹੈ। ਪਰ ਕਹਿਣ ਲੱਗੇ ਤੇਰੋ ਮਰਮ ਨਾ ਜਾਣਾ, ਤੇਰਾ ਭੇਦ ਤੇਰਾ ਮਰਮ ਤੇ ਪਰਮਾਤਮਾ ਉਹਨਾਂ ਨੇ ਵੀ ਨਹੀਂ ਪਾਇਆ। ਤੇ ਅਸੀਂ ਤਾਂ ਗੁਰਮੁਖੋ ਇੱਕ ਜੀਭ ਨਾਲ ਜਪਣ ਵਾਲੇ ਹਾਂ, ਇੱਕੋ ਨਾਮ ਲੈ ਕੇ ਜ਼ਿੰਦਗੀ ਭਰ ਜਪਦੇ ਰਹਿੰਦੇ ਹਾਂ। ਜਿਹਨੇ ਹਰ ਵਾਰ ਨਵਾਂ ਨਾਮ ਉਚਾਰਨਾ ਹੈ ਤੇ ਹਜ਼ਾਰਾਂ ਜੀਭਾਂ ਨਾਲ ਬੋਲਣਾ, ਅੰਤ ਤਾਂ ਉਹਨੇ ਕੋਈ ਨਹੀਂ ਪਾਇਆ। ਤੋ ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਪਰ ਨਾਲ ਕਹਿੰਦੇ ਨੇ ਧਿਆਏ ਧਿਆਏ ਭਗਤਾਂ ਸੁਖ ਪਾਇਆ। ਜਿਨ੍ਹਾਂ ਨੇ ਪਰਮੇਸ਼ਰ ਦਾ ਭਗਤ ਬਣ ਕੇ ਉਹਨੂੰ ਧਿਆ ਲਿਆ ਨਾ, ਅੰਤ ਤੇ ਨਹੀਂ ਉਹਦਾ ਪਾਇਆ, ਪਰ ਸੁੱਖ ਉਹਨਾਂ ਨੂੰ ਪ੍ਰਾਪਤ ਹੋ ਗਿਆ। ਧਿਆਏ ਧਿਆਏ ਭਗਤਾਂ ਸੁੱਖ ਪਾਇਆ, ਸੁੱਖ ਉਹਨਾਂ ਨੂੰ ਮਿਲ ਗਿਆ।
ਤੋ ਇਹ ਗੁਰਮੁਖੋ ਅੱਜ ਦੀ ਜਿਹੜੀ ਪਾਵਨ ਪੌੜੀ ਹੈ ਨਾ, ਉਹਦਾ ਕੇਂਦਰੀ ਭਾਵ ਹੈ। ਆਓ ਹੁਣ ਆਪਾਂ ਆਰੰਭਤਾ ਕਰਦੇ ਹਾਂ। ਮਨਸਾ ਪੂਰਨ ਸ਼ਰਨਾ ਜੋਗ। ਮਨਸਾ ਦਾ ਅਰਥ ਹੁੰਦਾ ਮਨ ਦੀਆਂ ਇੱਛਾਵਾਂ, ਮਨ ਦੇ ਫੁਰਨੇ। ਉਹ ਵਾਹਿਗੁਰੂ ਪਰਮੇਸ਼ਰ 'ਚ ਕਿੰਨੀ ਸਮਰੱਥ ਹੈ, ਉਹ ਹਰ ਇੱਕ ਦੀਆਂ ਮਨ ਦੀਆਂ ਇੱਛਾਵਾਂ ਨੂੰ, ਮਨ ਦੇ ਫੁਰਨਿਆਂ ਨੂੰ ਪੂਰਾ ਕਰਨ ਵਾਲਾ ਹੈ। ਸ਼ਰਨਾ ਜੋਗ, ਸ਼ਰਨਾ ਦਾ ਅਰਥ ਹੈ ਸ਼ਰਨ। ਉਹ ਸਾਰੇ ਸੰਸਾਰ ਨੂੰ ਆਪਣੇ ਚਰਨਾਂ ਵਿੱਚ ਸ਼ਰਨ ਦੇਣ ਦੀ ਯੋਗਤਾ ਰੱਖਦਾ ਹੈ। ਯੋਗ ਜੋ ਕੀ ਹੁੰਦਾ? ਸਮਰੱਥਾ, ਤਾਕਤ। ਉਹ ਵਾਹਿਗੁਰੂ ਸਾਰੀ ਕਾਇਨਾਤ ਦੇ ਸਾਰੇ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਣ ਦੇ ਯੋਗ ਹੈ, ਸਮਰੱਥਾ ਹੈ ਉਹਦੇ ਕੋਲੇ। ਇੱਕ ਇੱਕ ਬੇਨਤੀ ਸਮਝੋ, ਮਨਸਾ ਪੂਰਨ ਹੈ, ਉਹ ਮਨ ਦੇ ਫੁਰਨਿਆਂ ਨੂੰ, ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਹੈ। ਕਈ ਵਾਰ ਨਾ ਜਦੋਂ ਅਸੀਂ ਪਰਮਾਤਮਾ ਦੇ ਗੁਣਾਂ ਨੂੰ ਪੜ੍ਹਦੇ ਹਾਂ ਤੇ ਅਸੀਂ ਉਹਨਾਂ ਗੁਣਾਂ ਦੇ ਪਿੱਛੇ ਤੁਰ ਪੈਂਦੇ ਹਾਂ, ਪਰ ਚੇਤਾ ਰੱਖੋ, ਇੱਕ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ, ਬੋਲਣਾ, ਜਾ ਕੈ ਵਸ ਹੈ ਕਾਮ ਧੇਨਾ। ਥੋੜਾ ਜਿਹਾ ਰੱਖਿਆ ਕਰੋ ਇਦਾਂ ਵੀ, ਹਾਂ ਬੈਠੇ ਆ ਇਦਾਂ, ਇਦਾਂ ਨਾ ਲੱਗੇ ਵੀ ਸੁਸਤ ਜੇ ਬੈਠੇ ਆ। ਤੋ ਪਾਤਸ਼ਾਹ ਕਹਿੰਦੇ ਨੇ ਜਾ ਕੈ ਵਸ ਹੈ ਕਾਮ ਧੇਨਾ। ਹੁਣ ਕਾਮ ਧੇਨ ਗਊ ਮੰਨੀ ਜਾਂਦੀ ਹੈ ਸਨਾਤਨ ਹਿੰਦੂ ਧਰਮ ਦੇ ਅੰਦਰ, ਕਾਮਨਾ ਕਹਿੰਦੇ ਪੂਰੀਆਂ ਕਰਦੀ ਹੈ ਸਾਰੀਆਂ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਨਹੀਂ ਭਾਈ, ਉਹ ਕਾਮਧੇਨ ਗਊ ਨੂੰ ਬਣਾਉਣ ਵਾਲਾ ਵੀ ਤੇ ਪਰਮੇਸ਼ਰ ਵਾਹਿਗੁਰੂ ਹੀ ਹੈ ਨਾ। ਜਾ ਕੈ ਵਸ ਹੈ, ਇਹ ਕਾਮਧੇਨ ਉਹਦੇ ਵਸ ਵਿੱਚ ਹੀ ਹੈ, ਉਹਦੇ ਹੁਕਮ ਦੇ ਅਧੀਨ ਹੀ ਚੱਲਦੀ ਹੈ। ਕਾਮਧੇਨ ਕੋਲੇ ਆਪਣਾ ਕੁਝ ਵੀ ਨਹੀਂ ਹੈ। ਉਹ ਪਰਮਾਤਮਾ ਹੀ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ। ਕਿਉਂਕਿ ਗੁਰਮੁਖੋ ਇਹ ਕਿਉਂ ਕਿਹਾ ਇੱਛਾ ਪੂਰਕ? ਇਸ ਦੇਸ਼ ਦੀ ਧਰਤੀ ਦੇ ਉੱਤੇ ਨਾ ਇਦਾਂ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਸੀ ਤੇ ਵੱਖੋ ਵੱਖਰੀਆਂ ਚੀਜ਼ਾਂ ਲਈ ਵੱਖੋ ਵੱਖਰੇ ਦੇਵਤੇ ਸੀ। ਜਿਵੇਂ ਇਦਾਂ ਜਿਹੜੇ ਸੰਗੀਤ ਵਾਲੇ ਨੇ ਉਹ ਸਰਸਵਤੀ ਦੀ ਪੂਜਾ ਕਰਦੇ, ਇਦਾਂ ਵੀ ਸਰਸਵਤੀ ਦੀ ਆਰਾਧਨਾ ਕਰਾਂਗੇ ਤਾਂ ਸੰਗੀਤ ਆ ਜਾਏਗਾ ਸਾਨੂੰ, ਗਾਉਣਾ ਸਾਨੂੰ ਆ ਜਾਏਗਾ। ਮੀਂਹ ਪਵਾਉਣਾ ਸੀ ਤੇ ਕਹਿੰਦੇ ਇੰਦਰ ਦੀ ਪੂਜਾ ਕਰੋ, ਇਦਾਂ ਹੁੰਦਾ ਸੀ। ਜੇ ਦਾਤਾਂ ਲੈਣੀਆਂ ਨੇ ਤੇ ਵਿਸ਼ਨੂੰ ਦੀ ਪੂਜਾ ਕਰੋ, ਮੌਤ ਤੋਂ ਬਚਣਾ ਹੈ ਤੇ ਸ਼ਿਵ ਮੌਤ ਦਾ ਦੇਵਤਾ ਹੈ, ਸ਼ਿਵ ਦੀ ਪੂਜਾ ਕਰੋ। ਕੀ ਕਾਰਨ ਹੈ? ਪੂਰੇ ਸੰਸਾਰ ਦੇ ਵਿੱਚ ਜਿਹੜੇ ਮੰਦਰ ਨੇ, ਸਭ ਤੋਂ ਵੱਧ ਮੰਦਰ ਹਿੰਦੂਆਂ ਦੇ ਉਹ ਸ਼ਿਵ ਦੇ ਨੇ, ਸ਼ਿਵ ਦੇ ਮੰਦਰ ਨੇ ਨਾ। ਸ਼ਿਵ ਦੇ ਮੰਦਰ ਕਿਉਂ ਨੇ? ਕਿਉਂਕਿ ਡਰ ਲੱਗਦਾ ਮੌਤ ਤੋਂ ਸਾਰਿਆਂ ਨੂੰ।
ਇਸ ਕਰਕੇ ਭਾਈ ਸਾਂਝ ਆ ਨਾ ਜਿਹੜੀ, ਉਹ ਮੌਤ ਦੇ ਦੇਵਤੇ ਨਾਲ ਪਾਈ ਹੈ, ਤਾਂ ਕਰਕੇ ਇਦਾਂ। ਪਾਤਸ਼ਾਹ ਕਹਿੰਦੇ ਨਹੀਂ, ਇਹ ਗੱਲ ਚੇਤਾ ਰੱਖ, ਸਭ ਕੁਝ ਉਸ ਵਾਹਿਗੁਰੂ ਪਰਮੇਸ਼ਰ ਦੇ ਹੱਥ ਵਿੱਚ ਹੈ। ਇਸ ਕਰਕੇ ਮਨਸਾ ਪੂਰਨ ਸ਼ਰਨਾ ਜੋਗ, ਉਹ ਸਾਰਿਆਂ ਦੇ ਮਨ ਦੀਆਂ ਆਸਾਂ ਨੂੰ ਪੂਰੀਆਂ ਕਰਨ ਵਾਲਾ ਹੈ। ਪਰ ਇਹਦਾ ਅਰਥ ਇਹ ਨਹੀਂ ਬਣਦਾ ਵੀ ਉਹਦੇ ਕੋਲੋਂ ਮਨ ਦੀਆਂ ਆਸਾਂ ਹੀ ਪੂਰੀਆਂ ਕਰਾਈ ਜਾਈਏ। ਇੱਕ ਹੋਰ ਬੇਨਤੀ ਸਮਝੋ, ਗੁਰੂ ਪਾਤਸ਼ਾਹ ਨੇ ਕਿਹਾ ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਇਹ ਆਸਾਂ ਤੇ ਮਨਸਾ, ਮਨ ਦੇ ਫੁਰਨੇ, ਇਹ ਬੰਧਨ ਨੇ ਸਾਡੇ ਲਈ ਗੁਰਮੁਖੋ। ਆਸਾ ਮਨਸਾ ਬੰਧਨੀ ਭਾਈ, ਇਹ ਇੱਛਾਵਾਂ, ਇਹ ਮਨ ਦੇ ਫੁਰਨੇ, ਇਹ ਸਾਡੇ ਲਈ ਬੰਧਨ ਹਨ, ਫਾਹੀਆਂ ਨੇ ਗੁਰਮੁਖੋ, ਇਹ ਰੱਬ ਵੱਲ ਤੁਰਨ ਨਹੀਂ ਦਿੰਦੀਆਂ। ਔਰ ਸੱਚ ਹੈ ਇਹ। ਕਈ ਵਾਰ ਮਨੁੱਖ ਨਾਮ ਵੀ ਜਪਦਾ ਹੈ, ਬਾਣੀ ਵੀ ਪੜ੍ਹਦਾ ਹੈ, ਪਰ ਬਾਣੀ ਪੜ੍ਹ ਕਿਉਂ ਰਿਹਾ ਹੁੰਦਾ? ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ। ਕੋਈ ਇੱਛਾ ਰੱਖਦਾ ਹੈ, ਜਿਵੇਂ ਹੁੰਦਾ ਨਾ, ਜਿਵੇਂ ਮੈਂ ਸੁੱਖ ਸੁੱਖੀ ਆ ਜੀ SukhmaniSahib ਦੀ ਇੰਨੀਆਂ ਬਾਣੀਆਂ ਪੜ੍ਹਾਂਗਾ, ਮੇਰਾ ਬਾਬਾ ਇਹ ਕੰਮ ਕਰ ਦੇ। ਸੁੱਖ ਸੁੱਖਣੀ ਹੁੰਦੀ ਹੈ ਜਿਵੇਂ। ਅਰਥ ਕੀ ਬਣਿਆ ਵੀ ਅਸੀਂ ਉਸ ਜਾਲ ਵਿੱਚ ਫਸ ਗਏ, ਸਾਡੇ ਮਨ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਸਾਨੂੰ ਉਸ ਤੋਂ ਅੱਗੇ ਤੁਰਨ ਹੀ ਨਹੀਂ ਦੇ ਰਹੀਆਂ। ਜਿਵੇਂ ਕੱਲ੍ਹ ਇੱਕ ਆਪਾਂ ਵਿਚਾਰ ਕੀਤੀ ਸੀ ਵੀ ਨੇਮ ਉਹ ਚੰਗਾ ਜਿਸ ਨੇਮ ਦੇ ਵਿੱਚੋਂ ਪ੍ਰੇਮ ਪੈਦਾ ਹੋ ਜਾਏ। ਨੇਮ ਕਰਨਾ ਹੈ ਰੋਜ਼ਾਨਾ। ਨੇਮ ਕਿਉਂ ਕਰ ਰਹੇ ਹਾਂ? ਗੁਰੂ ਦਾ ਪ੍ਰੇਮ ਪੈਦਾ ਹੋ ਜਾਏ। ਕਿਉਂਕਿ ਨੇਮ ਤੋਂ ਅਗਲਾ ਸਟੈਪ ਕੀ ਹੈ? ਪ੍ਰੇਮ। ਜੇ ਨੇਮ ਦੇ ਵਿੱਚੋਂ ਪ੍ਰੇਮ ਪੈਦਾ ਹੀ ਨਹੀਂ ਹੋ ਰਿਹਾ, ਇਹਦਾ ਭਾਵ ਰੁਕੇ ਹੋਏ ਆ, ਅੱਗੇ ਨਹੀਂ ਤੁਰ ਰਹੇ। ਇਸੇ ਤਰ੍ਹਾਂ ਗੁਰੂ ਨਾਲ ਪ੍ਰੀਤ ਗੰਢ ਲਈ ਹੈ, ਪਰ ਪ੍ਰੀਤ ਵਿੱਚੋਂ ਪ੍ਰਤੀਤ ਪੈਦਾ ਹੋਣੀ ਚਾਹੀਦੀ। ਕੱਲ੍ਹ ਵਿਚਾਰੀ ਸੀ ਆਪਾਂ ਗੱਲ। ਜੇ ਪ੍ਰੀਤ ਵਿੱਚੋਂ ਪ੍ਰਤੀਤ ਨਹੀਂ ਪੈਦਾ ਹੋ ਰਹੀ, ਗੱਲ ਇਕੱਲੀ ਪ੍ਰੀਤ ਉੱਤੇ ਖੜੀ ਹੈ, ਫਿਰ ਵੀ ਅਸੀਂ ਰੁਕ ਗਏ ਹਾਂ। ਇਸੇ ਤਰ੍ਹਾਂ ਜੇ ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਗੁਰਮੁਖੋ ਜ਼ਿੰਦਗੀ ਇੱਛਾਵਾਂ ਤੇ ਖੜ ਗਈ ਜਾ ਕੇ ਵੀ ਉਦੋਂ ਅੱਗੇ ਤੁਰਨਾ ਹੀ ਨਹੀਂ, ਠੀਕ ਹੈ, ਆਰੰਭਤਾ ਹੁੰਦੀ ਹੈ। ਆਰੰਭਤਾ ਜਿਹੜੀ ਹੁੰਦੀ ਹੈ ਨਾ ਧਰਮ ਦੀ ਦੁਨੀਆ ਵਿੱਚ, ਕਈ ਵਾਰ ਇੱਛਾਵਾਂ ਤੋਂ ਹੀ ਹੁੰਦੀ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਅਸੀਂ ਇਤਿਹਾਸ ਵੀ ਪੜ੍ਹਦੇ ਹਾਂ, ਬਾਬਾ ਫਰੀਦ ਸਾਹਿਬ ਦੀ ਜਿਹੜੀ ਆਰੰਭਤਾ ਹੈ ਧਰਮ ਦੀ, ਉਹ ਜੀਭ ਦੇ ਸਵਾਦ ਤੋਂ ਹੋਈ ਸੀ। ਛੋਟਾ ਬੱਚਾ ਸੀ ਨਾ, ਮਾਂ ਕਹਿੰਦੀ ਸੀ ਪੁੱਤ ਇੱਦਾਂ ਬੰਦਗੀ ਕਰ, ਹੋਵੇਗਾ ਕੀ? ਹੁਣ ਜੇ ਮਾਂ ਕਹਿੰਦੀ ਪੁੱਤ ਜਨਮ ਮਰਨ ਤੋਂ ਮੁਕਤ ਹੋਏਗਾ, ਤੇ 8-7 ਸਾਲ ਦੇ ਬੱਚੇ ਨੂੰ ਕੀ ਪਤਾ ਜਨਮ ਮਰਨ ਤੋਂ ਮੁਕਤੀ ਕੀ ਹੁੰਦੀ ਹੈ।
ਉਹਦੀ ਬੁੱਧੀ ਦੇ ਮੁਤਾਬਕ ਕਿਹਾ, ਬੇਟਾ, ਰੱਬ ਸ਼ੱਕਰ ਦਿੰਦਾ ਹੈ, ਮਿੱਠਾ ਖਾਣ ਨੂੰ ਦਿੰਦਾ ਹੈ। ਇਦਾਂ ਹੀ ਕਿਹਾ ਨਾ, ਸ਼ੁਰੂਆਤ ਜੀਭ ਦੇ ਸਵਾਦ ਦੇ ਲਾਲਚ ਤੋਂ ਹੀ ਹੋਇਆ ਨਾ। ਪਰ ਇੱਕ ਦਿਨ ਐਸਾ ਵੀ ਆਇਆ ਗੁਰਮੁਖੋ, ਫਿਰ ਉਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਨਾਮ ਦੇ ਵਿੱਚੋਂ ਇੰਨਾ ਰਸ ਮਿਲਿਆ, ਫਿਰ ਉਹੀ ਬੰਦਗੀ ਕਰਨ ਵਾਲਾ ਫਕੀਰ ਕਹਿੰਦਾ, ਕਹਿਣ ਲੱਗਾ, ਦੁਨੀਆ ਦੇ ਲੋਗੋ, ਸਾਰੇ ਮਿਠਾਸ ਦੇਖ ਲਏ, ਪਰ ਜਿੰਨਾ ਮਿੱਠਾ ਪਰਮਾਤਮਾ ਦਾ ਨਾਮ ਆ ਨਾ, ਉਹਦੇ ਬਰਾਬਰ ਕੁਝ ਵੀ ਨਹੀਂ। ਫਰੀਦਾ ਸ਼ੱਕਰ ਖੰਡ ਨਿਵਾਤ, ਨਿਵਾਤ ਕਹਿੰਦੇ ਮਿਸ਼ਰੀ ਨੂੰ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਇਹ ਸਭੇ ਵਸਤੂ ਮਿੱਠੀਆਂ, ਪਰ ਰੱਬ ਨਾ ਪੁੱਜਣ ਤੁਧ। ਹੇ ਰੱਬਾ, ਤੇਰੇ ਨਾਮ ਦੇ ਸਵਾਦ ਦੇ ਬਰਾਬਰ ਨਹੀਂ ਪਹੁੰਚਦਾ ਕੁਛ ਵੀ। ਗੁਰਮੁਖੋ, ਇੱਕ ਦਿਨ ਦੁਨਿਆਵੀ ਸਵਾਦ ਮਾਣਦਿਆਂ ਮਾਣਦਿਆਂ ਪਰਮੇਸ਼ਰ ਦਾ ਨਾਮ ਰਸ ਮਾਣ ਲਿਆ। ਇਹਨੂੰ ਕਹਿੰਦੇ ਅੱਗੇ ਨੂੰ ਤੁਰਨਾ। ਤੇ ਜੇ ਪਹਿਲੇ ਦਿਨ ਆਏ ਸੀ ਇੱਛਾਵਾਂ ਤੇ ਇੱਛਾਵਾਂ ਲੈ ਕੇ ਆਏ ਸੀ, 15 ਸਾਲ ਬਾਅਦ ਵੀ ਇੱਛਾਵਾਂ, 30 ਸਾਲ ਬਾਅਦ ਵੀ ਇੱਛਾਵਾਂ, ਇਹਦਾ ਭਾਵ ਕਦਮ ਇੱਕ ਵੀ ਨਹੀਂ ਤੁਰਿਆ, ਅਜੇ ਵੀ ਇੱਛਾਵਾਂ ਤੇ ਖੜਾ ਹੈ। ਇੱਦਾਂ ਨਹੀਂ, ਅੱਗੇ ਤੁਰਨਾ ਹੈ। ਹੌਲੀ ਹੌਲੀ ਇਹ ਮਨ ਅੱਗੇ ਤੁਰੇ ਗੁਰਮੁਖ, ਇੱਛਾਵਾਂ ਤੋਂ ਬਾਹਰ ਨਿਕਲੀਏ। ਇੱਕ ਨਾ ਇੱਕ ਦਿਨ ਇਹ ਗੁਰੂ ਅੱਗੇ ਅਰਦਾਸ ਕਰੀਏ ਵੀ ਪਾਤਸ਼ਾਹ, ਹੁਣ ਬਹੁਤ ਹੋ ਗਿਆ, ਸਬਰ ਹੈ ਬਸ। ਇਹ ਇਦਾਂ ਇੱਕ ਨਾ ਇੱਕ ਦਿਨ ਅਰਦਾਸ ਕਰ ਦਈਏ ਵੀ ਪਾਤਸ਼ਾਹ, ਹੁਣ ਸਬਰ ਬਹੁਤ ਕੁਝ ਹੋ ਗਿਆ, ਹੁਣ ਦੋ ਹੀ ਕਿਰਪਾ ਕਰ, ਇੱਕ ਸਰੀਰ ਦੀ ਤੰਦਰੁਸਤੀ ਦੇ ਤੇ ਦੂਜਾ ਪਰਮਾਤਮਾ ਦੀ ਬੰਦਗੀ ਦੇ। ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਸਰੀਰ ਤੰਦਰੁਸਤੀ ਕਿਉਂ ਮੰਗਣੀ ਹੈ? ਕਿਉਂਕਿ ਤੰਦਰੁਸਤ ਸਰੀਰ ਹੋਵੇਗਾ ਤੇ ਚੌਂਕੜਾ ਮਾਰ ਕੇ ਬੰਦਗੀ ਕਰ ਲਵਾਂਗੇ, ਸੇਵਾ ਵੀ ਕਰ ਲਵਾਂਗੇ, ਇਦਾਂ ਦੂਜਿਆਂ ਲਈ ਪਰ ਉਪਕਾਰ ਦੇ ਯਤਨ ਵੀ ਕਰ ਲਵਾਂਗੇ ਜੇ ਸਰੀਰ ਸਹੀ ਹੋਵੇਗਾ। ਤੇ ਬਸ ਦੋ ਚੀਜ਼ਾਂ ਮੰਗੀਏ, ਇੱਕ ਸਿਹਤਯਾਬੀ ਮੰਗੀਏ ਤੇ ਗੁਰਮੁਖੋ ਦੂਜਾ ਪਰਮੇਸ਼ਰ ਦਾ ਨਾਮ। ਤੇ ਸੌਖੀ ਤੇ ਵੀ ਜੇ ਪਰਮੇਸ਼ਰ ਦੇ ਨਾਮ ਅੰਦਰ ਜੁੜ ਜਾਵਾਂਗੇ ਤੇ ਸਿਹਤਯਾਬੀ ਵੀ ਹੋ ਜਾਣੀ ਹੈ। ਤੋ ਪਾਤਸ਼ਾਹ ਕਹਿੰਦੇ, ਮਨਸਾ ਪੂਰਨ ਸ਼ਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਜੋ ਕਰ, ਕਰ ਦੇ ਅਰਥ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ ਹੱਥ ਕੀਤੇ ਨੇ, ਜੋ ਉਸ ਪਰਮੇਸ਼ਰ ਨੇ ਹੱਥਾਂ ਦੇ ਵਿੱਚ, ਭਾਵ ਕਿ ਤੇਰੇ ਭਾਗਾਂ ਵਿੱਚ ਪਾ ਦਿੱਤਾ ਹੈ, ਉਹੀ ਹੋਣਾ ਹੈ, ਉਹੀ ਪ੍ਰਾਪਤ ਹੋਵੇਗਾ। ਹਰਨ ਭਰਨ ਜਾ ਕਾ ਨੇਤਰ ਫੋਰ। ਨੇਤਰ ਫੋਰ ਦਾ ਅਰਥ ਹੁੰਦਾ, ਨੇਤਰ ਦਾ ਅਰਥ ਅੱਖ, ਅੱਖ ਝਪਕਣ ਜਿੰਨਾ ਸਮਾਂ ਕਹਿੰਦੇ ਨੇਤਰ ਫੋਰ। ਹਰਨ ਭਰਨ, ਹਰਨ ਦਾ ਅਰਥ ਹੁੰਦਾ ਨਾਸ਼ ਕਰਨਾ, ਭਰਨ ਦਾ ਅਰਥ ਹੁੰਦਾ ਭਰ ਦੇਣਾ, ਪੈਦਾ ਕਰ ਦੇਣਾ। ਕਿਸੇ ਵੀ ਵਸਤੂ ਨੂੰ ਨਾਸ਼ ਕਰ ਦੇਣਾ ਤੇ ਉਹਨੂੰ ਬਣਾ ਦੇਣਾ, ਇਹ ਵਾਹਿਗੁਰੂ ਪਰਮੇਸ਼ਰ ਜੀ ਦੀ ਅੱਖਾਂ ਦੇ ਫੌਰ ਜਿੰਨੇ ਸਮੇਂ ਦਾ ਕੰਮ ਹੈ। ਉਹਨੂੰ ਨਹੀਂ ਬਹੁਤਾ ਸਮਾਂ ਲੱਗਦਾ। ਉਹ ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਉਹ ਤੇ ਪਰਮਾਤਮਾ ਨੇ ਬਸ ਕੀਤਾ ਪਸਾਓ ਏਕੈ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਪੜ੍ਹਦੇ ਹੋ ਰੋਜ਼ਾਨਾ, ਕੀਤਾ ਪਸਾਓ ਏਕੋ ਕਵਾਓ। ਕਵਾਓ ਕੀ ਹੈ? ਹੁਕਮ। ਇੱਕ ਹੁਕਮ ਕੀਤਾ, ਚਾਰੇ ਪਾਸੇ ਪਸਾਰਾ ਹੋ ਗਿਆ। ਤਿਸ ਤੇ ਹੋਏ ਲੱਖ ਦਰਿਆਓ, ਉਹਦੇ ਕਵਾਓ ਦੇ ਵਿੱਚੋਂ ਲੱਖਾਂ ਹੀ ਦਰਿਆ ਪੈਦਾ ਹੋ ਗਏ ਇੱਕ ਨੇਤਰ ਫੋਰ ਸਮੇਂ ਦੇ ਵਿੱਚ। ਇੰਨੀ ਸਮਰੱਥਾ ਹੈ, ਕਿਉਂਕਿ ਪਰਮਾਤਮਾ ਦੀ ਸਮਰੱਥਾ ਦੀ ਗੱਲ ਹੋ ਰਹੀ ਹੈ ਨਾ, ਸਮਰੱਥਾ ਕਿੰਨੀ ਹੈ। ਤੋ ਹਰਨ ਭਰਨ ਜਾ ਕਾ ਨੇਤਰ ਫੋਰ, ਨਾਸ਼ ਕਰ ਦੇਣਾ ਤੇ ਪੈਦਾ ਕਰ ਦੇਣਾ ਉਸ ਪਰਮਾਤਮਾ ਜੀ ਦੇ ਨੇਤਰਾਂ ਦੇ ਫੋਰ ਜਿੰਨੇ ਸਮੇਂ ਦਾ ਕੰਮ ਹੈ। ਭਾਵ ਕਿ ਅੱਖ ਦੇ ਫੋਰ ਜਿੰਨੇ ਸਮੇਂ ਦੇ ਵਿੱਚ, ਅੱਖ ਝਪਕਣ ਜਿੰਨੇ ਸਮੇਂ ਦੇ ਵਿੱਚ ਉਹ ਇਸ ਸੰਸਾਰ ਨੂੰ ਨਾਸ਼ ਕਰਕੇ ਦੁਬਾਰਾ ਵੀ ਬਣਾ ਸਕਦਾ ਹੈ। ਤਿਸ ਕਾ ਮੰਤਰ, ਮੰਤਰ ਦਾ ਅਰਥ ਹੈ ਮਕਸਦ। ਕਿਸੇ ਚੀਜ਼ ਨੂੰ ਬਣਾਉਣ ਪਿੱਛੇ, ਕਿਸੇ ਚੀਜ਼ ਨੂੰ ਨਾਸ਼ ਕਰਨ ਪਿੱਛੇ ਉਸ ਪਰਮਾਤਮਾ ਦਾ ਮਕਸਦ ਕੀ ਹੈ? ਨਾ ਜਾਣੈ ਹੋਰ, ਇੱਕ ਪਰਮੇਸ਼ਰ ਤੋਂ ਬਿਨਾਂ ਕੋਈ ਦੂਜਾ ਨਹੀਂ ਜਾਣਦਾ। ਹੁੰਦਾ ਨਾ ਗੁਰਮੁਖੋ, ਕਈ ਵਾਰ ਤੂਫਾਨ ਆ ਜਾਂਦੇ ਆ, ਹੜ੍ਹ ਆ ਜਾਂਦੇ ਆ, ਉਜਾੜੇ ਦਾ ਉਜਾੜਾ ਹੀ ਪੈ ਜਾਂਦਾ। ਅਸੀਂ ਸੋਚਦੇ ਹਾਂ ਵਾਹਿਗੁਰੂ ਪਰਮੇਸ਼ਰ ਇਸ ਉਜਾੜੇ ਦਾ ਇੰਨੀ ਦੁਨੀਆ ਇੱਕਦਮ ਉਜਾੜ ਕੇ ਰੱਖ ਦਿੱਤੀ। ਇਦਾਂ ਤੂਫਾਨ ਆਇਆ ਗੁਰਮੁਖੋ, ਸੁਨਾਮੀ ਆਈ, ਇਦਾਂ ਲੱਖਾਂ ਘਰ ਇਦਾਂ ਹੀ ਤਬਾਹ ਹੋ ਗਏ। ਕੀ ਮਕਸਦ ਹੈ ਪਰਮਾਤਮਾ ਦਾ ਇਹਦੇ ਵਿੱਚ? ਕੱਲ੍ਹ ਨਾ, ਕੱਲ੍ਹ ਪਰਸੋਂ, ਕੱਲ੍ਹ ਹੀ ਖਬਰ ਆ ਰਹੀ ਸੀ ਉਹ ਰਿਪੋਰਟ, ਜਿਹੜਾ ਗਲੇਸ਼ੀਅਰ ਹੈ ਨਾ, ਗਲੇਸ਼ੀਅਰ ਅੰਟਾਰਕਾ ਦੇ ਉੱਪਰ, ਕਹਿੰਦੇ ਜਿੰਨਾ ਦਿੱਲੀ ਵੱਡਾ ਸ਼ਹਿਰ ਆ ਨਾ, ਇਸ ਤੋਂ 4 ਗੁਣਾ ਵੱਡੀਆਂ ਚੱਟਾਨਾਂ ਟੁੱਟ ਗਈਆਂ ਬਰਫ਼ ਦੀਆਂ। ਤੁਸੀਂ ਕੱਲ੍ਹ ਦੇਖਿਆ ਹੋਣਾ ਖਬਰਾਂ ਦੇ ਵਿੱਚ, ਦਿੱਲੀ ਸ਼ਹਿਰ ਤੋਂ 4 ਗੁਣਾ ਵੱਡੀ ਚਟਾਨ ਜਿਹੜੀ ਹੈ ਅੰਟਾਰਕਾ ਦੇ ਗਲੇਸ਼ੀਅਰ ਤੋਂ ਟੁੱਟ ਗਈ, ਪਾਸੇ ਹੋ ਗਈ ਭਾਵ। ਤੇ ਇਹ ਵੀ ਹੋ ਸਕਦਾ ਵੀ ਉਹਦਾ ਬਹੁਤ ਵੱਡਾ ਖਤਰਾ ਹੋ ਜਾਏ ਸੰਸਾਰ ਨੂੰ। ਐਡਾ ਵੱਡਾ ਗਲੇਸ਼ੀਅਰ ਪਿਘਲ ਜਾਏ ਤੇ ਤੁਸੀਂ ਵੇਖੋ ਕਿੰਨੀ ਸੁਨਾਮੀ ਆਵੇਗੀ। ਪਰ ਉਹ ਕੁਦਰਤ ਦੇ ਰੰਗ ਨੇ ਉਹਦੇ, ਪ੍ਰਭੂ ਦਾ ਰੰਗ ਹੈ, ਇਹ ਮੌਜ ਹੈ ਉਹਦੀ। ਇਸ ਕਰਕੇ ਤਿਸ ਕਾ ਮੰਤਰ ਨਾ ਜਾਣੈ ਹੋਰ, ਕਿਸੇ ਕੰਮ ਨੂੰ ਬਣਾਉਣ ਦੇ ਪਿੱਛੇ ਤੇ ਕਿਸੇ ਕੰਮ ਨੂੰ ਨਾਸ਼ ਕਰਨ ਦੇ ਪਿੱਛੇ ਪਰਮਾਤਮਾ ਦਾ ਕੀ ਮੰਤਰ ਹੈ, ਕੀ ਮਕਸਦ ਹੈ, ਕੋਈ ਨਹੀਂ ਜਾਣਦਾ, ਉਹ ਕੇਵਲ ਵਾਹਿਗੁਰੂ ਹੀ ਜਾਣਦਾ ਹੈ।
ਆਨੰਦ ਰੂਪ ਮੰਗਲ ਸਦ ਜਾ ਕੈ। ਉਹ ਪਰਮਾਤਮਾ ਸਦਾ ਆਨੰਦ ਰੂਪ ਦੇ ਵਿੱਚ ਹੈ, ਉਹ ਖੇੜੇ ਦੇ ਵਿੱਚ ਹੈ। ਉਹ ਪਰਮਾਤਮਾ ਕੋਲੇ ਚਿੰਤਾ, ਦੁੱਖ, ਉਦਾਸੀ ਨਹੀਂ ਹੈ। ਉਹ ਸਦਾ ਹੀ ਆਨੰਦ ਰੂਪ ਦੇ ਵਿੱਚ ਹੈ। ਉਹ ਵਿਗਾਸ ਖੇੜੇ ਵਿੱਚ ਹੀ ਰਹਿੰਦਾ ਹੈ। ਮੰਗਲ ਸਦ ਜਾ ਕੈ, ਮੰਗਲ ਹੁੰਦਾ ਖੁਸ਼ੀਆਂ। ਉਸ ਪਰਮਾਤਮਾ ਦੇ ਚਾਰੇ ਪਾਸੇ ਕੇਵਲ ਖੁਸ਼ੀਆਂ ਹੀ ਖੁਸ਼ੀਆਂ ਹਨ। ਸਰਬ ਥੋਕ, ਸਾਰੇ ਪਦਾਰਥ। ਸਰਬ ਥੋਕ ਦਾ ਕੀ ਅਰਥ ਹੈ? ਸਾਰੇ ਪਦਾਰਥ। ਸਰਬ ਥੋਕ ਸੁਣੀਐ ਘਰ ਤਾ ਕੈ। ਅਸੀਂ ਤਾਂ ਸੁਣਦੇ ਹਾਂ ਰੱਬ ਦੇ ਪਿਆਰਿਆਂ ਦੇ ਕੋਲੋਂ, ਪਰਮਾਤਮਾ ਦਾ ਨਾਮ ਜਪਣ ਵਾਲੇ ਦੱਸਦੇ ਨੇ, ਅਸੀਂ ਸੁਣਦੇ ਹਾਂ। ਸਰਬ ਥੋਕ ਸੁਣੀਐ ਘਰ ਤਾ ਕੈ, ਸੁਣਿਆ ਜਾਂਦਾ, ਕਿਹਾ ਜਾਂਦਾ ਕਿ ਸਾਰੇ ਦੁਨੀਆ ਦੇ ਪਦਾਰਥ ਉਸ ਪਰਮਾਤਮਾ ਦੇ ਘਰ ਦੇ ਵਿੱਚ ਹਨ। ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਰਾਜ ਮੈਂ ਰਾਜ ਜੋਗ ਮੈਂ ਜੋਗੀ। ਤੁਸੀਂ ਦੇਖੋ, ਜਿਹੜਾ ਪਹਿਲਾ ਰਾਜ ਹੈ ਨਾ, ਉਹ ਮੁਕਤ ਹੈ, ਦੂਜਾ ਰਾਜ ਥੱਲੇ ਔਂਕੜ ਹੈ। ਰਾਜਿਆਂ ਦੇ ਵਿੱਚੋਂ ਸਭ ਤੋਂ ਵੱਡਾ ਰਾਜਾ ਹੈ ਪਰਮੇਸ਼ਰ, ਉਹਦੇ ਤੋਂ ਵੱਡਾ ਰਾਜਾ ਹੀ ਨਹੀਂ ਕੋਈ ਹੋ ਸਕਦਾ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਜੋਗੀਆਂ ਦੇ ਵਿੱਚੋਂ ਸਭ ਤੋਂ ਵੱਡਾ ਜੋਗੀ ਹੈ ਪਰਮੇਸ਼ਰ, ਉਹਦੇ ਵਰਗਾ ਜੋਗੀ ਵੀ ਕੋਈ ਨਹੀਂ ਹੈ। ਸੱਚ ਹੈ ਨਾ? ਕਿਸੇ ਰਾਜੇ ਦਾ ਹੁਕਮ ਕਿਸੇ ਇੱਕ ਏਰੀਏ ਤੇ, ਕਿਸੇ ਇੱਕ ਦੇਸ਼ ਤੇ ਚੱਲਦਾ ਹੋਵੇਗਾ। ਕੋਈ ਬਹੁਤ ਵੱਡਾ ਰਾਜਾ ਗੁਰਮੁਖੋ ਸਾਰੀ ਧਰਤੀ ਜਿੱਤ ਲਈ ਹੋਵੇਗੀ, ਵੀ ਸਾਰੀ ਧਰਤੀ ਜਿੱਤ ਲਈ ਜੀ। ਪਰ ਜਿਹੜਾ ਉਹ ਪਰਮੇਸ਼ਰ ਵਾਹਿਗੁਰੂ ਰਾਜਾ ਹੈ, ਇਸ ਸਾਰੀ ਕਾਇਨਾਤ ਦੇ ਚੰਦਰਮਾ, ਸੂਰਜ, ਤਾਰੇ, ਧਰਤੀ, ਆਕਾਸ਼, ਸਾਰੇ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਨੇ। ਕਿ ਉਸ ਤੋਂ ਵੱਡਾ ਰਾਜਾ ਕੋਈ ਹੋ ਸਕਦਾ ਹੈ ਜਿਹਦੇ ਹੁਕਮ ਦੇ ਅਧੀਨ, ਜਿਹਦੇ ਰਾਜ ਦੇ ਅਧੀਨ ਇਹ ਚੰਦਰਮਾ, ਤਾਰੇ, ਸੂਰਜ, ਕਾਇਨਾਤ, ਧਰਤੀਆਂ ਵੀ ਆਉਂਦੀਆਂ ਹੋਣ? ਨਹੀਂ ਨਾ। ਇਸ ਕਰਕੇ ਰਾਜਿਆਂ ਦੇ ਵਿੱਚੋਂ ਸਭ ਤੋਂ ਵੱਡਾ ਰਾਜਾ ਹੈ ਉਹ ਵਾਹਿਗੁਰੂ, ਉਹਦੇ ਵਰਗਾ ਰਾਜਾ ਵੀ ਕੋਈ ਨਹੀਂ ਹੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਸਾਰਿਆਂ ਤੋਂ ਵੱਡਾ ਜੋਗੀ ਉਹ ਹੈ, ਉਹਦੇ ਵਰਗਾ ਤਿਆਗੀ ਵੀ ਕੋਈ ਨਹੀਂ ਹੈ। ਤਪ ਮੈਂ ਤਪੀਸਰ, ਉਹਦੇ ਵਰਗਾ ਤਪੀਸਰ ਵੀ ਕੋਈ ਨਹੀਂ ਹੈ। ਤਪੀਆਂ ਦੇ ਵਿੱਚੋਂ ਸਭ ਤੋਂ ਵੱਡਾ ਤਪੀ ਹੈ ਉਹ ਵਾਹਿਗੁਰੂ। ਗ੍ਰਸਤ ਮੈਂ ਭੋਗੀ, ਤੇ ਸਾਰੇ ਦੁਨੀਆ ਦੇ ਗ੍ਰਸਤੀਆਂ ਵਿੱਚੋਂ, ਪਦਾਰਥਾਂ ਨੂੰ ਭੋਗਣ ਵਾਲਿਆਂ ਵਿੱਚੋਂ ਸਭ ਤੋਂ ਵੱਡਾ ਭੋਗੀ ਵੀ ਉਹ ਵਾਹਿਗੁਰੂ ਪਰਮੇਸ਼ਰ ਹੈ। ਭਾਵ ਕਿ ਉਹ ਗੁਰਮੁਖੋ ਕਿਸੇ ਪੱਖ ਤੋਂ ਹੀ ਅਧੂਰਾ ਨਹੀਂ ਹੈ, ਸਾਰੇ ਪਾਸਿਆਂ ਤੋਂ ਉਹ ਵਾਹਿਗੁਰੂ ਪਰਮੇਸ਼ਰ ਸਭ ਤੋਂ ਉੱਤੇ ਹੈ। ਔਰ ਇਹੀ ਜਿਹੜੇ ਗੁਣ ਨੇ ਨਾ, ਇੱਕ ਨੁਕਤਾ ਹੋਰ ਸਮਝੋ ਜੀ, ਇਹੀ ਗੁਣ ਗੁਰੂ ਦੇ ਵਿੱਚ ਨੇ, ਇਹੀ ਗੁਣ ਸਿੱਖ ਦੇ ਵਿੱਚ ਨੇ, ਰੱਬ ਦੇ ਭਗਤਾਂ ਦੇ ਵਿੱਚ ਨੇ।
ਜਿਹੜੇ ਚਾਰ ਗੁਣ ਨੇ ਨਾ, ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੇਸਰ, ਗ੍ਰਸਤ ਮੈਂ ਭੋਗੀ, ਇਹੀ ਗੁਣ ਪਰਮੇਸ਼ਰ ਦੇ ਵਿੱਚ ਨੇ, ਇਹੀ ਗੁਣ ਗੁਰੂ ਦੇ ਵਿੱਚ ਨੇ, ਇਹੀ ਗੁਣ ਪਰਮੇਸ਼ਰ ਦੇ ਜਪਣ ਵਾਲਿਆਂ ਦੇ ਵਿੱਚ ਆ ਜਾਂਦੇ ਨੇ, ਇਹੀ ਗੁਣ ਗੁਰੂ ਨੇ ਸਿੱਖ ਦੇ ਅੰਦਰ ਭਰੇ ਨੇ। ਰਾਜ ਮੈਂ ਰਾਜ, ਜਦੋਂ ਨਾ ਸਿੱਖਾਂ ਨੇ ਦਿੱਲੀ ਜਿੱਤੀ 1783 ਦੇ ਵਿੱਚ, ਦਿੱਲੀ ਜਿੱਤੀ ਰਲ ਮਿਲ ਕੇ ਮਿਸ਼ਲਾਂ ਨੇ, ਉਸ ਸਮੇਂ ਫੈਸਲਾ ਹੋਇਆ ਵੀ ਇਸ ਤਖਤ ਤੇ ਰਾਜਾ ਕੌਣ ਬਣੇਗਾ, ਤਖਤ ਤੇ ਕੌਣ ਬੈਠੇਗਾ। ਸਿੱਖਾਂ ਨੇ ਕਿਹਾ, ਨਹੀਂ ਨਹੀਂ, ਅਸੀਂ ਨਹੀਂ ਬਣਨਾ, ਸਾਡਾ ਗੁਰੂ ਰਾਜਾ ਪਰਮੇਸ਼ਰ ਹੈ, ਅਸੀਂ ਤਾਂ ਉਹਦੇ ਸਿੱਖ ਹੀ ਚੰਗੇ ਹਾਂ। ਗੁਰਮੁਖੋ ਸਮਝੇ ਨਹੀਂ ਇਦਾਂ। ਇਸ ਕਰਕੇ ਤੋ ਪਾਤਸ਼ਾਹ ਕਹਿੰਦੇ ਨੇ ਗ੍ਰਸਤ ਮੈਂ ਭੋਗੀ, ਸਾਰਿਆਂ ਤੋਂ ਵੱਡਾ ਪਦਾਰਥਾਂ ਨੂੰ ਭੋਗਣ ਵਾਲਾ ਵੀ ਉਹ ਵਾਹਿਗੁਰੂ ਪਰਮੇਸ਼ਰ ਆਪ ਹੀ ਹੈ। ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਹੇ ਨਾਨਕ, ਉਸ ਇੱਕ ਵਾਹਿਗੁਰੂ ਪਰਮੇਸ਼ਰ ਸਰਬ ਵਿਆਪਕ ਪੁਰਖ ਦਾ ਕਿਸੇ ਨੇ ਅੰਤ ਨਹੀਂ ਪਾਇਆ। ਉਹਦਾ ਉਰਲਾ ਤੇ ਪਰਲਾ ਬੰਨਾ ਕੀ ਹੈ? ਪਰ ਹਾਂ, ਜਿਹੜੇ ਭਗਤੀ ਕਰਦੇ ਨੇ ਉਹਦੀ, ਜਿਹੜੇ ਉਹਨੂੰ ਜਪਦੇ ਨੇ, ਕਿ ਉਹਨਾਂ ਨੂੰ ਅੰਤ ਲੱਭ ਜਾਂਦਾ? ਕਹਿਣ ਲੱਗੇ ਬਿਲਕੁਲ ਨਹੀਂ ਲੱਭਦਾ। ਉਹਨੂੰ ਜਪੀਏ, ਉਹਨੂੰ ਸਿਮਰੀਏ, ਗੁਰਮੁਖੋ ਉਹਦਾ ਅੰਤ ਤੇ ਫਿਰ ਵੀ ਨਹੀਂ ਪਾਇਆ ਜਾ ਸਕਦਾ, ਪਰ ਮਿਲੇਗਾ ਕੀ? ਕਹਿਣ ਲੱਗੇ ਜਿਨ੍ਹਾਂ ਨੇ ਉਹਦੀ ਭਗਤੀ ਕੀਤੀ ਨਾ, ਧਿਆਇਆ, ਧਿਆਏ ਧਿਆਏ ਭਗਤਾਂ ਸੁਖ ਪਾਇਆ, ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੋ ਗਈ ਹੈ। ਤੇ ਸਾਡਾ ਯਤਨ ਹੈ ਜਿਹੜਾ, ਜਿਤਨੇ ਵੀ ਅੱਜ ਤੱਕ ਦੁਨੀਆ ਦੇ ਵਿੱਚ ਸੁਜਾਨ ਪੁਰਸ਼ ਹੋਏ ਨੇ, ਦਾਨੇ ਪੁਰਸ਼ ਹੋਏ ਨੇ, ਸਾਰਿਆਂ ਨੇ ਇੱਕੋ ਹੀ ਬਚਨ ਕਿਹਾ। ਕਹਿਣ ਲੱਗੇ ਭਾਈ ਪਰਮਾਤਮਾ ਦੇ ਅੰਤ ਪਾਉਣ ਵਾਲੇ ਪਾਸੇ ਨਾ ਭੱਜੀਏ, ਉਹਨੂੰ ਸਮਝਣ ਵਾਲੇ ਪਾਸੇ ਨਾ ਭੱਜੀਏ। ਮੈਂ ਸਮਝ ਲਵਾਂ ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਵੱਡਾ ਹੈ, ਕਿੰਨੀ ਕੁ ਸਮਰੱਥਾ ਹੈ, ਕਿੰਨੀ ਕੁ ਸ਼ਕਤੀ ਹੈ, ਉਹਦਾ ਅੰਤ ਕਿੱਥੇ ਜਾ ਕੇ ਮਿਲੇਗਾ। ਨਹੀਂ, ਅੰਤ ਹੋਵੇਗਾ ਤੇ ਮਿਲੇਗਾ ਨਾ। ਨੂੰ ਤਾਂ ਸਮਝੋ ਬੜੇ ਧਿਆਨ ਨਾਲ, ਉਸ ਵਾਹਿਗੁਰੂ ਦਾ ਕੋਈ ਅੰਤ ਹੋਵੇਗਾ ਤੇ ਲੱਭ ਸਕਦਾ ਨਾ, ਕੋਈ ਅੰਤ ਹੈ ਹੀ ਨਹੀਂ, ਉਹ ਤਾਂ ਬੇਅੰਤ ਹੈ, ਅੰਤ ਤੋਂ ਬਿਨਾਂ ਹੈ ਉਹ। ਉਹਦਾ ਅੰਤ ਕਿਵੇਂ ਲੱਭਾਂਗੇ ਜਿਹਦਾ ਅੰਤ ਹੈ ਹੀ ਨਹੀਂ ਹੈ? ਇਸ ਕਰਕੇ ਜੇ ਤੁਰਨਾ ਧਰਮ ਦੀ ਦੁਨੀਆ ਦੇ ਅੰਦਰ, ਉਹਦਾ ਅੰਤ ਤੁਰਨ ਵਾਲੇ ਪਾਸੇ ਨਾ ਤੁਰ। ਉਹ ਤੁਰਿਆ ਸੀ ਨਾ, ਬ੍ਰਹਮਾ ਜੀ ਤੁਰ ਪਏ ਸਨ ਇੱਕ ਵਾਰ, ਪਹਿਲਾਂ ਗੱਲ ਸਾਂਝੀ ਕੀਤੀ ਸੀ ਇੱਕ ਵਾਰੀ। ਨਾਦ ਕਮਲ ਤੇ ਬ੍ਰਹਮਾ ਉਪਜੈ, ਵੇਦ ਪੜੈ ਮੁਖ ਕੰਠ ਸਵਾਰ। ਜਿਹਦੇ ਵੇਦਾਂ ਉਚਾਰਨ ਕੀਤੇ ਵੇਦਾਂ ਨੂੰ ਅਸੀਂ ਕੰਠ ਸਵਾਰ ਸਵਾਰ ਕੇ ਪੜ੍ਹਦੇ ਹਾਂ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਉਹ ਬ੍ਰਹਮਾ ਵਿਸ਼ਨੂੰ ਦੀ ਧੁੰਨੀ ਦੀ ਨਾਭੀ ਦੇ ਵਿੱਚੋਂ ਪੈਦਾ ਹੋਇਆ ਸੀ।
ਵਿਸ਼ਨੂੰ ਦੀ ਨਾਭੀ ਦੀ ਧੁੰਨੀ ਦੀ ਇੱਕ ਵਿੱਚੋਂ ਕਮਲ ਸੀ, ਉਹਦੇ ਵਿੱਚੋਂ ਪੈਦਾ ਹੋਇਆ ਸੀ। ਤੇ ਇੱਕ ਉਹ ਹਿੰਦੂ ਗ੍ਰੰਥ ਕਹਿੰਦੇ ਨੇ, ਮਨ ਨੇ ਕੀਤਾ ਵੀ ਲੱਭਾਂ ਤੇ ਸਹੀ ਅੰਤ ਕੀ ਹੈ। ਉਹ ਕਹਿਣ ਲੱਗੇ, ਨਹੀਂ ਲੱਭਣਾ। ਉਹ ਜਿਹੜਾ ਕਮਲ ਦਾ ਫੁੱਲ ਹੈ ਨਾ, ਉਹਦੀ ਇੱਕ ਨਾਲ ਹੈ ਜਿਹੜੀ ਇੱਕ ਟਾਹਣੀ, ਉਹਦੇ ਨਵ ਚ ਤੁਰ ਪਿਆ। ਕਹਿੰਦੇ ਨੇ ਹਜ਼ਾਰਾਂ ਸਾਲ ਬ੍ਰਹਮਾ ਜੀ ਫਿਰਦੇ ਰਹੇ, ਉਸ ਕਮਲ ਦੇ ਫੁੱਲ ਦਾ ਅੰਤ ਨਹੀਂ ਪਾ ਸਕੇ। ਅਖੀਰ ਨੂੰ ਕਿਸੇ ਨੇ ਕਿਹਾ, ਬ੍ਰਹਮਾ, ਜੇ ਉਸ ਪਰਮਾਤਮਾ ਦੀ ਰਚਨਾ ਦੇ ਇੱਕ ਛੋਟੇ ਜਿਹੇ ਕਮਲ ਦੇ ਫੁੱਲ ਦਾ ਤੂੰ ਅੰਤ ਨਹੀਂ ਪਾ ਸਕਦਾ, ਕਿੱਥੇ ਰੱਬ ਦਾ ਅੰਤ ਪਾ ਲੇਗਾ? ਉਹਦੀ ਰਚਨਾ ਦੇ ਵਿੱਚ ਤੇ ਪਤਾ ਨਹੀਂ ਕਿੰਨੇ ਕੁ ਕਮਲ ਦੇ ਫੁੱਲ ਨੇ, ਤੈਨੂੰ ਤੇ ਇੱਕ ਦਾ ਅੰਤ ਨਹੀਂ ਲੱਭਿਆ। ਬਸ ਗੁਰਮੁਖੋ, ਸਮਝ ਲੈਣਾ ਚਾਹੀਦਾ ਹੈ, ਗੁਰੂ ਦਾ ਕੋਈ ਅੰਤ ਨਹੀਂ, ਪਰਮੇਸ਼ਰ ਦਾ ਕੋਈ ਅੰਤ ਨਹੀਂ। ਇਸ ਕਰਕੇ ਅੰਤ ਵਾਲੇ ਪਾਸੇ ਤੇ ਤੁਰਨਾ ਹੀ ਨਹੀਂ ਹੈ, ਤੁਰਨਾ ਹੀ ਨਹੀਂ। ਤੁਰਨਾ ਕਿਹੜੇ ਪਾਸੇ ਹੈ? ਉਹਦੇ ਵਿੱਚ ਸਮਾਉਣ ਵਾਲੇ ਪਾਸੇ, ਉਹਦੇ ਵਿੱਚ ਲੀਨ ਹੋ ਜਾਈਏ, ਉਹਦੇ ਜਪਾਂਗੇ, ਸੁੱਖ ਪ੍ਰਾਪਤ ਹੋ ਜਾਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਭਗਤਾਂ ਨੇ ਉਹਦੇ ਨਾਮ ਨੂੰ ਧਿਆਇਆ, ਧਿਆਇਆ ਤੇ ਸੁੱਖ ਮਿਲ ਗਿਆ। ਧਿਆਏ ਧਿਆਏ ਭਗਤਾਂ ਸੁੱਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਅੰਤ ਉਹਦਾ ਕਿਸੇ ਨਹੀਂ ਪਾਇਆ, ਪਰ ਜਿਨ੍ਹਾਂ ਨੇ ਭਗਤ ਬਣ ਕੇ ਧਿਆ ਲਿਆ, ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਉਹਦੇ ਗੁਰਮੁਖੋ ਸਿਮਰਨ ਦੀ ਆਰੰਭਤਾ ਗੁਰੂ ਪਾਤਸ਼ਾਹ ਸਾਡੇ ਕੋਲੋਂ ਕਰਵਾਉਣ, ਸਦਾ ਉਹਦੇ ਗੁਣ ਗਾਉਂਦੇ, ਉਹਦੀਆਂ ਸਿਫਤ ਸਲਾਹਾਂ ਕਰਦੇ ਇਹ ਜ਼ਿੰਦਗੀ ਬਤੀਤ ਹੋਵੇ, ਇਹ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ।